ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹੱਲਾ ਤੀਜਾ। ਸੇ ਸਚਿ ਲਾਗੇ ਜੋ ਤੁਧੁ ਭਾਏ। ਸਦਾ ਸਚੁ ਸੇਵੈ ਸਹਜ ਸੁਭਾਏ। ਸਚੈ ਸਬਦਿ ਸਚਾ ਸਾਲਾਹੀ ਸਚੈ ਮੇਲਿ ਮਿਲਾਵਣਿਆ। ਹਉ ਵਾਰੀ ਜੀਉ ਵਾਰੀ ਸਚੁ ਸਾਲਾਹਣਿਆ। ਸਚੁ ਧਿਆਇਨ ਸੇ ਸਚੁ ਰਾਤੇ ਸਚੇ ਸਚੁ ਸਮਾਵਣਿਆ। ਰਹਾਉ। ਜਹ ਦੇਖਾ ਸਚੁ ਸਭਨੀ ਥਾਈ ਗੁਰ ਪ੍ਰਸਾਦਿ ਮਨਿ ਵਸਾਈ। ਤਨ ਸੱਚਾ ਰਸਨਾ ਸਚਿ ਰਾਤੀ ਸਚੁ ਸੁਣਿ ਆਖ ਵਖਾਣਣਿਆ। ਮਨਸਾ ਮਾਰਿ ਸਚੁ ਸਮਾਣੀ ਇਨਿ ਮਨਿ ਡੀਠੀ ਸਭ ਆਵਣਿ ਜਾਣੀ। ਸਤਿਗੁਰ ਸੇਵੈ ਸਦਾ ਮਨ ਨਿਹਚਲ ਨਿਜ ਘਰ ਵਾਸਾ ਪਾਵਣਿਆ। ਗੁਰ ਕੈ ਸ਼ਬਦ ਹਿਰਦੈ ਦਿਖਾਇਆ ਮਾਇਆ ਮੋਹ ਸ਼ਬਦ ਜਲਾਇਆ। ਸਚੋ ਸੱਚਾ ਵੇਖ ਸਾਲਾਹੀ ਗੁਰ ਸ਼ਬਦੀ ਸਚੁ ਪਾਵਣਿਆ। ਜੋ ਸਚਿ ਰਾਤੇ ਤਿਨਿ ਸੱਚੀ ਲਿਵ ਲਾਗੀ ਹਰਿ ਨਾਮ ਸਮਾਲੈ ਸੇ ਵਡਭਾਗੀ। ਸਚੈ ਸ਼ਬਦ ਆਪ ਮਿਲਾਏ ਸਤਿ ਸੰਗਤਿ ਸਚੁ ਗੁਣੁ ਗਾਵਣਿਆ। ਲੇਖਾ ਪੜੀਐ ਜੇ ਲੇਖੇ ਵਿਚਿ ਹੋਵੈ ਉਹ ਅਗੰਮ ਅਗੋਚਰ ਸ਼ਬਦ ਸੁਧ ਹੋਵੈ। ਅਨਦਿਨੁ ਸਚੁ ਸ਼ਬਦੁ ਸਾਲਾਹੀ ਹੋਰ ਕੋਇ ਨ ਕੀਮਤਿ ਪਾਵਣਿਆ। ਪੜਿ ਪੜਿ ਥਾਕੇ ਸਾਂਤਿ ਨ ਆਈ ਤ੍ਰਿਸਨਾ ਜਾਲੇ ਸੁਧਿ ਨ ਕਾਈ। ਬਿਖ ਬਿਹਾਜੈ ਬਿਖ ਮੋਹ ਪਿਆਸੇ ਕੂੜ ਬੋਲ ਬਿਖ ਖਾਵਣਿਆ। ਗੁਰ ਪ੍ਰਸਾਦਿ ਏਕੋ ਜਾਣਾ ਦੂਜਾ ਮਾਰਿ ਮਨਿ ਸਚੁ ਸਮਾਣਾ। ਨਾਨਕ ਏਕੋ ਨਾਮੁ ਵਰਤੈ ਮਨਿ ਅੰਤਰ ਗੁਰ ਪ੍ਰਸਾਦਿ ਪਾਵਣਿਆ।